ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਵੀਡੀਓ ਵੇਖ ਰਹੇ ਆ ਜੀ। ਅੱਛਾ ਜੀ, ਆਹ ਵੀਡੀਓ ਨਾ ਗੱਲਾਂ ਬਾਤਾਂ ਨਾ ਸੁਣਨ ਵਾਲੀਆਂ ਆ ਬਾਈ ਦੀਆਂ। ਇੱਕ ਤਾਂ ਸਾਡੇ ਰਾਜਸਥਾਨ ਦੀ ਇਹ ਗੱਲਬਾਤ ਆ, ਹਨਾ, ਇਹ ਭਰਾ ਰਾਜਸਥਾਨ ਤੋਂ ਆ। ਤੇ ਗੱਲਾਂ ਬਾਤਾਂ ਸੁਣਨ ਵਾਲੀਆਂ ਆ ਤੇ ਜ਼ਰੂਰ ਸੁਣਨੀਆਂ ਆ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਆ, ਹਨਾ। ਕਈ ਭਰਾ ਕਹਿ ਦਿੰਦੇ ਵੀ ਤੁਸੀਂ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਕਿਉਂ ਕਰ ਦਿੰਦੇ ਆ? ਕਿਉਂਕਿ ਨਾ ਗੱਲਾਂ ਬਾਤਾਂ ਹੀ ਇਦਾਂ ਦੀਆਂ ਆ। ਬਹੁਤ ਪਿਆਰੀ ਗੱਲਬਾਤ ਲੱਗੀ ਹੈ ਮੈਨੂੰ। ਤੇ ਗੱਲਬਾਤ ਨੂੰ ਸੁਣਨਾ ਆ, ਪੂਰੇ ਵੀਡੀਓ ਨੂੰ ਵੇਖਣਾ ਆ। ਤੇ ਗੱਲਬਾਤ ਸੁਣੋ ਤੁਸੀਂ, ਕਸਮ ਨਾਲ ਨਾ ਪਤਾ ਲੱਗਦਾ ਆ, ਪਤਾ ਲੱਗਦਾ ਆ ਵੀ ਗੱਲਬਾਤ ਵਾਕਈ ਗੱਲਬਾਤ ਹੁੰਦੀ ਕੀ ਆ, ਬੱਚੇ ਸਿੱਧੇ ਰਸਤੇ ਚੱਲਦੇ ਕਿਵੇਂ ਆ। ਆਜੋ ਮੈਂ ਵੀਡੀਓ ਚਾਲੂ ਕਰਦਾ, ਮੈਂ ਕਹਿੰਦਾ ਨਾ ਆਨੰਦ ਆ ਜਾਊਗਾ ਤੁਹਾਨੂੰ ਗੱਲਬਾਤ ਸੁਣ ਕੇ ਯਾਰ, ਬਹੁਤ ਵਧੀਆ ਗੱਲਬਾਤ ਆ। ਆਜੋ ਮੈਂ ਵੀਡੀਓ ਚਾਲੂ ਕਰਦਾ। ਚੱਲ ਵੀਰ ਓਏ, ਚੱਲ ਵੀਰ ਰਾਜਸਥਾਨੀ।
ਹਾਂ ਜੀ।
ਤੁਸੀਂ ਯਾਰ ਜਵਾਕ ਜਵੂਕ ਤਾਂ ਪੜ੍ਹਾ ਲੈਂਦੇ, ਤੁਸੀਂ ਆਪ ਵੀ ਦੇਸੀ ਰਹਿ ਗਏ ਹਨਾ। ਟਿੱਬਿਆਂ 'ਚ ਉਹੀ ਤੁਸੀਂ ਸਾਡੇ ਪੰਜਾਬ 'ਚ ਵੇਖ ਲੈ ਮੁੰਡੇ ਐਂ ਜਾਂਦੇ ਤਿਆਰ ਹੋ ਕੇ ਪੜ੍ਹਨ ਤਗੜੇ ਤਗੜੇ ਕਾਲਜਾਂ 'ਚ ਬਈ। ਤੇ ਤੁਸੀਂ ਬਈ ਪੜ੍ਹਾਈ ਪਿੱਛੋਂ ਕਿਉਂ ਪਿੱਛੇ ਰਹਿ ਗਏ ਬਈ?
ਬਾਈ ਇਹ
ਸਾਰੇ ਆਹ ਤੂੜੀ 'ਚ ਹੀ ਉਡਾ ਰੱਖੇ ਨਵੇਂ ਜਿਹੜੀ ਪਨੀਰੀ।
ਇਹ ਬਾਈ ਤਾਂ ਦੱਸਾਂ ਮੈਂ, ਹਾਥੀ ਦੰਦ ਨਹੀਂ ਹੁੰਦੇ ਗੇ, ਦੋ ਵਿਖਾਉਣ ਵਾਲੇ, ਬਾਕੀ ਖਾਣ ਵਾਲੇ, ਇਹ ਉਹ ਹੈ। ਇਹ ਪੜ੍ਹੇ ਲਿਖੇ ਪੂਰੇ ਆ। ਹੁਣ ਮੈਨੂੰ ਇਹ ਦੇਸੀ ਆ, ਡਬਲ MA ਕੀਤੀ ਬਾਈ।
ਤੇਰੀ ਬਈ?
ਹਾਂਜੀ। ਹਾਂ। ਠੀਕ ਹੈ। ਤੇ ਗੰਗਾ ਨਗਰ ਜ਼ਿਲ੍ਹਾ ਟੌਪ ਮਾਰਿਆ ਸੀ ਮੈਂ।
ਓਏ ਓਏ, ਮੇਰਾ ਗੰਗਾ ਨਗਰ।
ਉਹ ਬਠਿੰਡੇ ਕਾਲਜ ਦੇ ਵਿੱਚ ਯੂਨੀਵਰਸਿਟੀ ਪੜ੍ਹਦਾ।
ਕਿਹੜਾ, ਜਿਹੜਾ ਮੂੰਹ ਬੰਨ੍ਹੀ ਖੜ੍ਹਾ?
ਮੂੰਹ ਬੰਨ੍ਹੀ ਖੜ੍ਹਾ।
ਤੇ ਆਹ ਜਿਹੜਾ ਉਰਲਾ?
ਇਹ ਤਾਂ ਹਜੇ 15 ਸਾਲ ਦਾ ਹੋਇਆ, ਇਹ ਤਾਂ ਹਰੀ ਕ੍ਰਿਸ਼ਨ ਚ ਪੜ੍ਹਦਾ।
ਠੀਕ ਹੈ।
ਠੀਕ ਹੈ।
ਤੇ ਟਰੈਕਟਰ ਟਰੂਕਟਰ ਚਲਾ?
ਸਭ ਫੁੱਲ ਚਲਾਉਂਦੇ ਬਾਈ।
ਠੀਕ ਹੈ।
ਆਹ ਅੱਜ ਛੁੱਟੀ ਸੀਗੀ, ਵਿਹਲਾ ਨਹੀਂ ਜਾਂਦਾ, ਅੜਾ ਰੱਖਿਆ ਤੂੜੀ ਤੇ। ਕੰਮ ਵੀ ਫੁੱਲ ਲਈਦਾ ਠੋਕ ਕੇ।
ਇਹ ਤਾਂ ਫਿਰ ਚਿੱਟੇ ਚੁੱਟੇ ਦੇ ਨੇੜੇ ਨਹੀਂ ਜਾਣਾ ਇਹਨੇ।
ਚਿੱਟਾ ਦਾ ਪਤਾ ਨਹੀਂ ਚਿੱਟਾ ਹੁੰਦਾ ਕੀ, ਚਿੱਟਾ ਦਾ ਪਤਾ ਤੂੜੀ ਹੈ ਚਿੱਟੀ। ਆ ਚਿੱਟਾ ਹੀ ਇਹਨਾਂ ਦਾ।
ਲੈ ਬਈ, ਤੇ ਆਹ ਮੁੰਡੇ ਨਾ ਵੇਖ ਲੈ।
ਆਹ ਚੱਲਾ ਲਾ, ਉਹ ਰੇਲਵੇ ਦੇ ਜਿਹੜਾ ਪ੍ਰੀ ਟੈਸਟ ਪਾਸ ਆ।
ਰੇਲਵੇ ਦਾ।
ਰੇਲਵੇ 'ਚ।
ਬਈ ਕੋਚਿੰਗ ਬਹੁਤ ਕਰਦੇ ਆ ਨਾ, ਟੈਸਟਾਂ ਦੀ ਤਿਆਰੀ ਬਾਹਲੀ ਕਰਦੇ ਆ ਬਾਹਰ ਜਾਣ ਨਾਲੋਂ, ਹਨਾ।
ਹਾਂਜੀ, ਹਾਂਜੀ। ਆਹ ਲੋਕੋ ਪਾਇਲਟ ਦਾ ਜਿਹੜਾ ਆਪਣੀ ਰੇਲ ਗੱਡੀ ਚਲਾਉਂਦਾ, ਉਹਦਾ ਪ੍ਰੀ ਟੈਸਟ ਪਾਸ ਆ। ਚੱਲੇ ਆ।
ਪੜ੍ਹਾਈ ਕੀ ਕੀਤੀ ਹੈ ਬਾਈ ਦੀ?
ਵੀਰੇ, ਮੈਂ BSc ਕਰਕੇ ITI ਕੀਤੀ ਵੀਰੇ ਉਸ ਤੋਂ ਬਾਅਦ।
ਠੀਕ ਹੈ। ਤੇ ਨਾਲ ਹੁਣ ਬਈ ਕੰਮ ਹਨਾ?
ਕੰਮ ਹੁਣ ਖੇਤੀ ਦਾ ਚੱਲੀ ਜਾਂਦਾ ਯਾਰ ਵੀਰੇ, ਹੁਣ ਰਿਜ਼ਲਟ ਆਊਗਾ ਲੋਕੋ ਪਾਇਲਟ ਦਾ, ਉਸ ਤੋਂ ਬਾਅਦ ਫਿਰ।
ਤੇ ਬਈ ਮੁੰਡਿਆਂ ਦੇ ਨਾਲ ਕੁੜੀਆਂ ਨੂੰ ਵੀ ਪੜ੍ਹਾਉਣੇ?
ਕੁੜੀਆਂ ਸਾਡੇ ਬਾਈ, ਮੈਂ ਦੱਸਦਾ, ਕੁੜੀ ਸਾਡੀ ਆ ਨਵਜੀਤ ਕੌਰ।
ਹਾਂ।
ਸਾਡੀ ਮੇਰੇ ਭਰਾ ਦੀ ਕੁੜੀ ਵੱਡੇ ਦੀ, ਠੀਕ ਹੈ। BEd BSc ਇਕੱਠੀ ਕਰਕੇ 92.83 ਨੰਬਰ ਲਏ ਆ।
ਹਾਂ।
ਠੀਕ ਹੈ। ਲੋਕ ਕਹਿੰਦੇ ਵੀ 12 ਪੜ੍ਹਾ ਕੇ BSTC ਕਰਾ ਟੀਚਰ ਲਵਾ ਦਿਓ, ਨੈਟ ਕਰਾ ਕੇ ਟੀਚਰ, ਟੀਚਰ ਨਹੀਂ ਲਾਉਣਾ, IPS ਦੀ ਤਿਆਰੀ ਕਰਾਈ ਜਾਂਦੇ ਆ।
ਕਰੀ ਜਾਂਦੇ।
IPS ਹੀ ਕੱਢਣੀ ਆ।
ਉਹ ਨੀ ਰੀਲਾਂ ਰੂਲਾਂ ਤੇ ਨਹੀਂ ਆਉਣ।
ਰੀਲਾਂ ਰੂਲਾਂ ਨਾ, ਨਾ, ਮੋਬਾਈਲ ਦਾ ਕੰਮ ਹੀ ਨਹੀਂ।
ਚੱਲ ਪਏ, ਬੇੜਾ ਗਰਕ ਹੋਇਆ ਪਿਆ ਕੁੜੀਆਂ ਦਾ।
ਘਰ ਦੇ ਵਿੱਚ ਲਮਸਮ ਫੋਨ ਤੈਨੂੰ ਜਾਂ ਮੇਰੇ ਕੋਲੇ ਜਾਂ ਮੇਰੇ ਡੈਡੀ ਕੋਲ ਲੱਭੂ, ਘਰੇ ਫੋਨ ਨਹੀਂ।
ਤੇ ਜਿਵੇਂ ਬਈ ਉਹ ਬਾਅਦ ਚ ਤਖਤ ਪੋਸ਼ ਰੱਖਿਆ, ਚਾਚੇ ਤਾਏ ਜਵਾਕ ਵੀ
ਸ਼ਾਮ ਨੂੰ ਉੱਥੇ ਬਹਿਣਾ, ਉਹ ਤਖਤ ਪੋਸ਼ ਉੱਥੇ ਪਿਆ ਪਿੱਛੇ, ਉੱਥੇ ਬਹਿ ਕੇ ਗੱਲਾਂ ਬਾਤਾਂ ਆਹ ਨਹੀਂ ਕਰਨੀਆਂ ਵੀ ਆਪਾਂ ਅੱਜ ਆਹ ਕਰਨਾ, ਆਪਾਂ ਉੱਧਰ ਹੁੱਲੜਬਾਜ਼ੀ ਕਰ, ਐ ਨਹੀਂ, ਸ਼ਾਮ ਨੂੰ ਦੱਸਣਾ ਵੀ ਖੇਤੀ 'ਚ ਕੀ ਕਰਨਾ।
ਨਵਜੀਤ ਨੇ ਸਾਰੇ ਰਾਜਸਥਾਨ 'ਚ ਟੌਪ ਕੀਤਾ ਹੋਇਆ। ਇੱਕ ਕਹਿੰਦਾ ਜ਼ਿਲ੍ਹੇ 'ਚੋਂ ਜਾਂ
ਸਾਰਾ ਪੂਰਾ ਰਾਜਸਥਾਨ ਟੌਪ ਮਾਰਿਆ। ਹਾਂਜੀ।
ਠੀਕ ਹੈ ਬਈ।
ਇਹ ਆ ਬਈ ਪੰਜਾਬ, ਰਾਜਸਥਾਨ ਦੇ ਜਿਹੜੇ ਆਪਣੇ ਪੰਜਾਬੀ ਭਰਾ ਬੈਠੇ ਆ, ਕਿੰਨੀ ਤਰੱਕੀ ਆਪਣੇ ਨਾਲ ਕਰੀ ਆ। ਕਈ ਭਰਾ ਕਹਿ ਦਿੰਦੇ ਇਹਨਾਂ ਦੇ ਵੀ ਫਸਲਾਂ ਨਹੀਂ ਲਗਾਉਣੀਆਂ, ਫਸਲਾਂ ਵੀ ਬਈ ਫੁੱਲ ਹੁੰਦੀਆਂ। ਤੇ ਪੈਸੇ ਇਹਨਾਂ ਕੋਲੇ ਜਿੰਨੇ ਆ ਤੇ ਆਪਣੇ ਕੋਲੇ ਨਹੀਂ ਹੋਣੇ ਸ਼ਾਇਦ। ਤੇ ਮੈਨੂੰ ਤਾਂ ਬਈ ਕਰਜ਼ਾ ਤਾਂ ਕਿਸੇ ਸਿਰ ਹੋਣਾ ਹੀ ਨਹੀਂ ਤੁਹਾਡੇ।
ਕਰਜ਼ਾ ਬਈ ਚੱਲ ਹੋ ਵੀ ਜਾਂਦਾ ਮਾੜਾ ਮੋਟਾ, ਚੱਲ ਕੋਈ ਨਾ, ਉਹਦਾ ਬਈ ਆਪਦਾ ਬੈਲੈਂਸ ਜਿਹਾ ਬਣਾ ਕੇ ਰੱਖਦਾ।
ਕੰਮ ਤੇ ਹੀ ਲਾਉਣੇ ਆ।
ਫਿਰ ਉਹ ਲਾਉਣਾ ਵੀ ਕੰਮ ਤੇ ਆ, ਕੋਈ ਹੁੱਲੜਬਾਜ਼ੀ।
ਘਰ ਘੁਰ ਤੇ ਨਹੀਂ ਲਾਉਂਦੇ, ਗੱਡੀ ਗੁੱਡੀ ਤੇ ਕਰਜ਼ਾ ਲੈ ਕੇ?
ਗੱਡੀ ਕਰਜ਼ਾ ਗੱਡੀ ਨੇ ਕਿਹੜਾ ਆਮਦਨ ਦੇ ਦੇਣੀ ਆ। ਹੁਣ 20 ਲੱਖ ਦੀ ਲੈਣਾ ਤੇ 20 ਲੱਖ ਮਿੱਟੀ ਆ ਤਾਂ। ਤੇ 20 ਲੱਖ ਚੱਕਣਾ ਤਾਂ ਕੋਈ ਚੀਜ਼ ਤਾਂ ਚੱਕੋ, ਜ਼ਮੀਨ ਬਣਾਊਗਾ ਜਾਇਦਾਦ। ਤੇ ਮੰਨ ਲਓ ਚੱਲ ਮੇਰੇ ਕੋਲ 20 ਵਿੱਘੇ ਜ਼ਮੀਨ ਹੈ, ਉਹ ਤੇ ਮੈਂ 20 ਲੱਖ ਕਰਜ਼ਾ ਚੱਕ ਲਿਆ, ਗਾਂਹ ਮੈਂ 2 ਵਿੱਘੇ ਮੁੱਲ ਲਊਂਗਾ ਬਈ।
ਠੀਕ ਹੈ।
ਵੀ ਚੱਲ ਆਮਦਨ।
ਕਰਜ਼ਾ ਜਦੋਂ ਲੈਂਦੇ ਆ, ਪੈਲੀ ਵਧਾਉਣ ਵਾਸਤੇ ਜਾਂ ਕੋਈ ਸੰਦ ਬਣਾਉਣ ਵਾਸਤੇ ਲੈਂਦੇ ਆ ਨਾ। ਤੇ ਬਾਕੀ ਬਾਈ ਕਹਿੰਦਾ ਜਿੰਨੇ ਸੰਦ ਬਣਾਏ ਤਾਂ ਅਸੀਂ ਸਰ੍ਹੋਂ ਦੇ ਟਾਂਗਰ ਨਾਲ ਹੀ ਲੈ ਲੈਂਦੇ ਆ ਬਾਈ। ਇਹ ਵੀ ਕੰਮ ਬਾਈ ਦਾ। ਤੇ ਸਾਡੇ ਵਾਲੇ ਬਈ ਪਰਾਲੀ ਚੁਕਾ ਦਿੰਦੇ ਆ ਫ੍ਰੀ ਚ।
ਨਹੀਂ ਤਾਂ ਮੁੰਡਾ ਨੂੰ ਚੱਲ ਮੇਰੀ ਗੱਲ ਤੇ ਨਹੀਂ ਯਕੀਨ, ਇਹਨਾਂ ਨੂੰ ਪੁੱਛ ਲੈ ਵੀ।
ਕਈ ਨਾ ਭਰਾਵਾਂ ਨੂੰ, ਮੈਨੂੰ ਇੱਥੇ ਵੀ ਕਈ ਮਜ਼ਾਕ ਕਰਦੇ ਹੁੰਦੇ ਆ। ਮੈਂ ਜਿੱਦਾਂ ਹਰ ਵੀਡੀਓ 'ਚ ਦੱਸਦਾ ਹੁੰਦਾ ਮੈਂ ਇੱਥੇ ਬਹਿਰੀਨ 'ਚ ਰਹਿਣਾ, ਤਾਂ ਕਈ ਨਾ ਪੰਜਾਬ ਵਾਲੇ ਬੜੇ ਮਜ਼ਾਕ ਕਰਨਗੇ, ਉੱਥੇ ਤਾਂ ਟਿੱਬੇ ਆ, ਉੱਥੇ ਰੇਤਾ ਉੱਡਦਾ। ਬਾਈ ਰੇਤਾ ਰੂਤਾ ਨਹੀਂ ਉੱਡਦਾ, ਉੱਥੇ ਹੀਰੇ ਬਹੁਤ ਆ, ਹੀਰੇ ਬਹੁਤ ਆ, ਕਿਤੇ ਵਹਿਮ ਹੋਵੇ। ਰਾਜਸਥਾਨ ਨਾ ਰਾਜਿਆਂ ਦੀ ਮਤਲਬ ਇੱਕ ਸਟੇਟ ਆ, ਉੱਥੇ ਕਿਲ੍ਹੇ ਬਹੁਤ ਬੜੇ ਬੜੇ ਕਿਲ੍ਹੇ ਆ ਉੱਥੇ। ਤੇ ਬਾਕੀ ਫਸਲਾਂ ਤਾਂ ਹੁਣ ਭਰਾ ਮੇਰਾ ਦੱਸੀ ਜਾਂਦਾ ਆ, ਹਨਾ, ਸਭ ਕੁਝ ਹੁੰਦਾ ਆ ਉੱਥੇ। ਤੇ ਵੀਰ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ। ਮੈਂ ਦੋ ਤਿੰਨ ਵਾਰੀ ਇਹ ਗੱਲਬਾਤ ਸੁਣ ਲਈ ਆ ਬਾਈ ਹੋਣਾਂ ਦੀ। ਆ ਜਾਓ ਕੇਰਾਂ।
ਕੁੱਟਲ ਵੇਚ ਵੇਚ ਬਣਾਏ ਬਾਈ।
ਕੁੱਟਲ ਵੇਚ ਕੇ ਬਣਾ ਲਏ, ਜਿਵੇਂ ਫ੍ਰੀ ਚ, ਜਿਵੇਂ ਕੋਈ ਸਿਸਟਮ।
ਕੁੱਟਲ ਜਿਹੜਾ ਸਰ੍ਹੋਂ ਕੱਢ ਲਈ ਦੀ ਆ, ਉਸ ਤੋਂ ਬਾਅਦ 'ਚ ਥੱਲੇ ਟਾਂਡਲ ਜਿਹੇ ਬਚ ਜਾਂਦੇ ਆ ਜਿਹੜੇ, ਕਈ ਤਾਂ ਮਤਲਬ ਮਸ਼ੀਨ ਦੇ ਵਿੱਚ, ਥ੍ਰੈਸ਼ਰ ਦੇ ਵਿੱਚ ਜਾਂ ਹੜੰਬੇ 'ਚ ਜਿੱਦਾਂ ਵੀ ਕੁਤਰ ਕੇ ਨਾ, ਵੱਡੇ ਜਿੱਦਾਂ ਸਰ੍ਹੋਂ ਆਪਾਂ ਕਣਕ ਰੱਖੀ ਦੀ, ਤੂੜੀ ਰੱਖੀ ਦੀ, ਇਸ ਤਰ੍ਹਾਂ ਢੇਰ ਲਾ ਲੈਂਦੇ ਆ ਵੱਡੇ ਵੱਡੇ, ਤੇ ਭੱਠਿਆਂ ਤੇ ਵੇਚਦੇ ਆ ਉਹਨਾਂ ਨੂੰ, ਭੱਠਿਆਂ ਤੇ ਵਿਕਦਾ। ਤੇ ਪੰਜਾਬ 'ਚ ਕੀ ਕਰਦੇ ਆ? ਅੱਗ ਲਾ ਦਿੰਦੇ ਆ, ਹਨਾ। ਤੇ ਜੇ ਪੰਜਾਬ ਦੇ ਕਿਸੇ ਭਰਾ ਨੂੰ ਕਹਿ ਦਿਓ ਤਾਂ ਗਾਲਾਂ ਤੋਂ ਸਿਵਾਏ ਇਹਨਾਂ ਤੋਂ ਕੱਖ ਹੀ ਨਹੀਂ ਲੱਭਣਾ ਗਾ, ਮੈਨੂੰ ਪਤਾ, ਕਿਉਂਕਿ ਮੈਨੂੰ ਤਾਂ ਅਕਸਰ ਕਈ ਭਰਾ ਗਾਲਾਂ ਕੱਢਦੇ, ਬਹੁਤ ਕੱਢਦੇ ਆ। ਇਹਨਾਂ ਨੇ ਅੱਗ ਲਾ ਦੇਣੀ ਆ, ਕੋਈ ਵੀ ਟੱਕਰ ਗਿਆ, ਕੋਈ ਗਰੀਬ ਬੰਦਾ ਆ, ਉਹਨੂੰ ਬੱਕਰੇ ਵਾਂਗੂ ਢਾਹ ਲਿਆ। ਇਹਨਾਂ ਦਾ ਇਹ ਕੰਮ ਆ। ਪੰਜਾਬ 'ਚ ਸਭ ਤੋਂ ਜ਼ਿਆਦਾ, ਮੈਂ ਇਹ ਨਹੀਂ ਕਹਿੰਦਾ ਵੀ ਰਾਜਸਥਾਨ 'ਚ ਜਾਂ ਹੋਰ ਸਟੇਟ 'ਚ ਨਹੀਂ ਗਾ ਬੰਦੇ, ਗੰਦੇ ਬੰਦੇ ਵੀ ਬਹੁਤ ਆ, ਚੰਗੇ ਤੋਂ ਚੰਗੇ ਬੰਦੇ ਵੀ ਬਹੁਤ ਆ, ਬੜੇ ਬੜੇ ਵਧੀਆ ਵਧੀਆ ਬੰਦੇ ਵੀ ਆ। ਐਂ ਤਾਂ ਹੁਣ ਮੈਂ ਆਪਦੀਆਂ, ਮੇਰੀਆਂ ਹੋਰ ਦੂਜੀਆਂ, ਮੇਰੀਆਂ ਆਪਦੀਆਂ ਲਾਈਫ ਦੀਆਂ ਵੀਡੀਓ ਹੈਗੀਆਂ, ਤਾਂ ਮੈਂ ਇੱਕ ਵੀਡੀਓ 'ਚ ਪਹਿਲਾਂ ਵੀ ਦੱਸਿਆ ਸੀ, ਸਾਨੂੰ ਕੋਈ ਗੰਨੇ ਨਹੀਂ ਸੀ ਪੱਟਣ ਦਿੰਦੇ ਹੁੰਦੇ, ਐਦਾਂ ਦੇ ਲੋਕ ਵੀ ਹੁੰਦੇ ਆ। ਸਾਡੇ ਕੰਮ ਨੂੰ ਨਹੀਂ ਆਉਂਦੇ ਤੇ ਸਾਡੇ ਗੰਨਾ ਨਹੀਂ ਪੱਟਣਾ ਗਾ, ਸਾਡੇ ਮੂਲੀਆਂ ਨਹੀਂ ਪੱਟਣੀਆਂ, ਸਾਡੇ ਉਹ ਗੋਂਗਲੀ ਲੱਗੇ ਹੁੰਦੇ ਨਾ ਪੱਠਿਆਂ 'ਚ, ਆਮ ਲੋਕ ਬੀਜ ਦਿੰਦੇ ਆ, ਤਾਂ ਲੋਕ ਨਹੀਂ ਪੱਟਣ ਦਿੰਦੇ ਹੈਗੇ। ਇਹ ਮਤਲਬ ਇਹ ਨਹੀਂ ਗਾ ਵੀ ਕੋਈ ਵੀ ਪੱਟਣ ਨਹੀਂ ਦਿੰਦਾ ਗਾ, ਚੰਗੇ ਬੰਦੇ ਵੀ ਬਹੁਤ ਆ। ਲੇਕਿਨ ਮਤਲਬ ਜ਼ਿੰਦਗੀ 'ਚ ਐਦਾਂ ਹੋ ਜਾਂਦਾ ਹੈ ਵੀ ਜਦੋਂ ਸਾਡੇ ਨਾਲ ਕੋਈ ਗਲਤ ਕਰ ਦਿੰਦਾ ਜਾਂ ਸਾਡੇ ਨਾਲ ਮਤਲਬ ਜਦੋਂ ਕੋਈ ਦੁਖਦਾ ਹੋਵੇ ਤਾਂ ਉਹ ਛੇਤੀ ਮਤਲਬ ਮਹਿਸੂਸ ਹੁੰਦਾ ਆ, ਤੇ ਬਾਕੀ ਸਰੀਰ ਨਹੀਂ ਦਿਖਦਾ ਹੁੰਦਾ ਸਾਨੂੰ। ਉਸ ਤਰ੍ਹਾਂ ਸਾਡੇ ਨਾਲ ਜਿਹੜਾ ਮਾੜੀ ਕਰ ਗਿਆ ਨਾ, ਸਾਨੂੰ ਉਹ ਬਾਹਲਾ ਵਿਖੀ ਜਾਣਾ ਆ, ਲੇਕਿਨ ਵੇਖਣਾ ਉਹ ਚਾਹੀਦਾ ਆ ਵੀ ਸਾਡੇ ਨਾਲ ਚੰਗਾ ਕਿਹਨੇ ਕੀਤਾ ਆ, ਹਨਾ। ਚੰਗਾ ਸਾਡੇ ਨਾਲ ਬਹੁਤ ਲੋਕਾਂ ਨੇ ਕੀਤਾ ਹੁੰਦਾ ਆ, ਪਰ ਅਸੀਂ ਉਹ ਵੇਖਦੇ ਨਹੀਂ ਗੇ। ਅਸੀਂ ਸਿਰਫ ਉਹੀ ਵੇਖਦੇ ਵੀ ਸਾਡੇ ਨਾਲ ਮਾੜਾ ਕੌਣ ਕਰ ਗਿਆ।
ਇਨਸਾਨ ਆ ਨਾ, ਇਨਸਾਨ ਇਸ ਤਰ੍ਹਾਂ ਦੇ, ਹਰ ਇਨਸਾਨ ਇੱਦਾਂ ਦਾ ਹੁੰਦਾ। ਜਿੱਦਾਂ ਹੁਣ ਉਂਗਲ ਤੇ ਸੱਟ ਲੱਗੀ ਆ, ਸਾਨੂੰ ਇਹ ਵੇਖਣੀ ਆ, ਹਨਾ, ਬਾਕੀ ਬਾਡੀ ਠੀਕ ਆ, ਉਹ ਨਹੀਂ ਵੇਖਦੀ ਗੀ। ਵੇਖਣੀ ਆਪਾਂ ਦੂਸਰੇ ਸਰੀਰ ਨੂੰ ਵੇਖਣਾ ਆਪਣਾ ਵੀ ਬਾਕੀ ਸਰੀਰ ਠੀਕ ਆ, ਚਲੋ ਉਂਗਲ ਹੀ ਕੱਟ ਹੋਈ ਆ, ਕੋਈ ਗੱਲ ਨਹੀਂ, ਹਨਾ, ਉਂਗਲ ਵੱਢ ਹੋ ਗਈ, ਕੋਈ ਗੱਲ ਨਹੀਂ, ਪਰ ਸਾਨੂੰ ਉਂਗਲ ਵੇਖਦੀ ਆ। ਇਸੇ ਤਰ੍ਹਾਂ ਮਾੜੇ ਲੋਕ ਬਹੁਤ ਘੱਟ ਆ, ਲੇਕਿਨ ਉਹ ਦਿਖਦੇ ਜ਼ਿਆਦਾ ਆ। ਆ ਜਾਓ ਅੱਗੇ। ਚੰਗੇ, ਆਪਾਂ ਚੰਗੇ ਲੋਕ ਵੇਖਦੇ ਆ, ਆ ਜਾਓ।
ਕਿਸੇ ਦੇ ਲੇਬਰ ਦੇ ਕੰਮ ਕਰਕੇ ਆਉਂਦੇ, ਜਿਵੇਂ ਕਿਰਾਏ ਤੇ, ਜਿਵੇਂ ਟਰੈਕਟਰ ਵਗੈਰਾ ਤੇ ਕੰਮ।
ਜਿਹੜੀ ਯਾਰ ਵਢਾਈ ਕਢਾਈ ਆ, ਉਹ ਤੁਹਾਡੀ ਫ੍ਰੀ ਆ।
ਹਾਂ।
ਤੇ ਸਾਡੇ ਮੁੰਡੇ ਕੰਮ ਕੋਈ ਨਹੀਂ ਛੱਡਦੇ। ਠੀਕ ਹੈ, ਸੰਗ ਨਹੀਂ ਕਰਦੇ, ਆਪ ਵੀ ਕਰਨਾ, ਕਿਰਾਇਆ ਵੀ ਕਰਕੇ ਆਉਣਾ।
ਤੇ ਬਾਈ ਜਿਹੜੇ ਨਰਮਾ ਨੁਰਮਾ ਚ ਤੁਸੀਂ ਦਿਹਾੜੀਏ ਦੂੜੀਏ ਨਹੀਂ ਪਾਉਂਦੇ?
ਕੱਖ ਘੱਟ।
ਠੀਕ।
ਨਹੀਂ, ਜੇ ਜ਼ਰੂਰਤ ਮਾੜਾ ਮੋਟਾ।
ਜ਼ਰੂਰਤ ਮੈਂ ਨਾ
ਬਾਹਲਾ ਜਦੋਂ ਕੰਮ ਵੱਧ ਜਾਂਦਾ ਉਦੋਂ ਪਾਉਣੇ ਆ। ਤੇ ਲੇਬਰ ਵੀ ਬਾਈ ਤੁਹਾਡੇ ਵਧੀਆ ਮਿਲ ਜਾਂਦੀ ਆ ਨਾ?
ਲੇਬਰ ਠੀਕ ਮਿਲ।
ਸਾਡੇ ਤਾਂ ਮਿਲਦੀ ਨਹੀਂ ਉੱਧਰ। ਤੇ ਆਹ ਵੇਖ ਬਾਈ ਕਹਿੰਦਾ ਬਠਿੰਡੇ ਪੜ੍ਹਦਾ, ਗਾਲਾਂ ਤਾਂ ਨਹੀਂ ਕੱਢੀ ਜਾਂਦਾ ਬਾਈ ਅੱਜ ਕਿਤੇ? ਪੂਰਾ ਇਹਨੂੰ ਪਰ ਬਠਿੰਡੇ ਵਾਲੀ ਹਵਾ ਨਾ ਲੱਗ ਜੇ ਯਾਰ ਸਾਡੇ।
ਨਹੀਂ ਲੱਗਣ ਦਿੰਦੇ ਬਾਈ ਅਸੀਂ ਆਪ।
ਇਹ ਜਦੋਂ ਉਦੋਂ ਨੂੰ ਹਵਾ ਕੱਢ ਦਿੰਦੇ ਜਦੋਂ ਨੂੰ ਆਉਂਦਾ ਇੱਥੇ।
ਹਾਂ, ਛੁੱਟੀ ਵੇਲੇ ਅੱਜ ਹੀ ਛੁੱਟੀ ਸੀ, ਅੜਾ ਰੱਖਿਆ, ਹਵਾ ਲੱਗ ਗਈ ਇਹਨੂੰ।
ਠੀਕ ਹੈ, ਇੱਥੇ ਉਹ ਕਰਦੇ। ਬਾਕੀ ਜਿਹੜਾ ਯਾਰ 10-15 ਸਾਲ ਜਵਾਕ ਜਿਹੜੇ ਸੰਗਤ ਚ ਪਲ ਗਿਆ, ਉਹ ਚ ਰਹਿਣਾ ਉਹਨੇ ਹਨਾ, ਜਿਹੜੇ ਨੂੰ ਕੰਮ ਦਾ ਸ਼ੌਂਕ ਪੈ ਗਿਆ।
ਹਾਂ, ਸ਼ੌਂਕ ਲਾਇਆ ਮੈਂ
ਜ਼ਮੀਨਾਂ ਵਧਾਉਣ ਦਾ ਸ਼ੌਂਕ ਪੈ ਗਿਆ ਹਨਾ।
ਤੇ ਹੁਣ ਅੱਜ ਛੁੱਟੀ ਸੀ, ਚੱਲ ਲਾਤਾ ਇੱਧਰ। ਜੇ ਅੱਜ ਮੰਨ ਲਾ ਕਹਿਣਾ ਹੁੰਦਾ ਚੱਲ ਚੱਲ ਵਿਹਲਾ ਛੁੱਟੀ ਬਾਅਦ ਘੁੰਮ ਫਿਰ ਆ।
ਇਹਦੇ ਵਿੱਚ ਐ ਬੱਚੇ ਨੂੰ ਡਿਪੈਂਡ ਕਰਦਾ ਘਰ ਤੇ। ਘਰ ਤੋਂ ਜਾਂ ਤੇ ਉਹਨੂੰ ਖੁੱਲ੍ਹਾ ਛੱਡਤਾ ਵੀ ਉਹਨੂੰ ਸੰਭਾਲਿਆ ਨਹੀਂ। ਸਾਰਾ ਕੁਝ ਆਪਦੇ ਬੱਚੇ ਦੇ ਰਾਹੀਂ ਨਾਲ ਉਹਨੂੰ ਸਾਰਾ ਦੱਸੀਦਾ।
ਨਾਲ ਕਰਦੇ ਸਾਰਾ।
ਹਾਂ, ਉਹਨੂੰ ਪਤਾ ਇਸ ਚੀਜ਼ ਦਾ ਵੀ ਮੇਰਾ ਕਿਵੇਂ ਮੈਂ ਘਰ ਚਲਾਉਣਾ, ਕਿਵੇਂ ਰਹਿਣਾ।
ਤੇ ਇੱਕ ਬਰਾੜ ਪਤਾ ਕੀ ਹੈ ਗੱਲ, ਜੇ ਆਪਾਂ ਮਾਂ ਪਿਓ ਨੂੰ ਆਖਿਆ ਮੈਨੂੰ 500 ਚਾਹੀਦਾ, ਜੇ ਮਾਂ ਇਹ 500 ਤਾਂ 1000 ਦੇ ਕੇ ਤੋਰਿਆ, ਮੁੰਡਾ ਵਿਗੜੂਗਾ ਹੀ ਵਿਗੜੂਗਾ। 500 100 ਦੇ ਕੇ ਤੋਰੀਦਾ ਘਰੋਂ, ਬੇਸਣ ਸਾਰ ਕੇ ਆ ਜੀ।
ਠੀਕ ਹੈ, ਪੂਰਾ ਸਿਸਟਮ।
ਹਾਂਜੀ, ਹਾਂਜੀ।
ਨਾਲੇ ਬਾਈ ਜਮਾਂ ਬਾਈ ਪੰਜਾਬ ਦੇ ਵੀ ਬਾਰਡਰ ਤੇ ਅਬੋਹਰ ਨਾਲ ਬੈਠੇ ਆ।
ਹਾਂਜੀ।
ਤੇ ਫੇਰ ਵੀ ਆਪਣੇ ਇੱਧਰਲੇ ਏਰੀਏ ਦੀ ਹਵਾ ਨਹੀਂ ਲੱਗਣ ਦਿੱਤੀ ਜਵਾਕਾਂ ਨੂੰ। ਜਵਾਕਾਂ ਨੂੰ ਪੂਰਾ ਪੜ੍ਹਾਈ ਲਿਖਾਈ ਜਾਂਦੇ ਆ। ਤੇ ਬਹੁਤ ਇਹਨਾਂ ਨੂੰ ਮੁਸ਼ਕਲਾਂ ਵੀ ਆਉਂਦੀਆਂ ਕਿਉਂਕਿ ਬਾਰਡਰ ਹੈਗਾ ਨਾਲ, ਕਦੋਂ ਵੀ ਲੜਾਈ ਲੱਗ ਜਾਂਦੀ ਹੈ, ਵਾਹਣ ਵੇਲੇ ਕਰਾ ਲੈਂਦੇ ਸੀ ਪਹਿਲਾਂ ਹਨਾ। ਪੁਰਾਣਾ ਇਹਨਾਂ ਨੂੰ, ਪਰ ਹੁਣ ਲੜਾਈ ਨਹੀਂ ਲੱਗੀ ਪਾਕਿਸਤਾਨ ਨਾਲ ਤੇ ਬਈ ਖੁਸ਼ਹਾਲ ਵੀ ਹੋ ਗਿਆ ਨਾ ਬਈ ਹੁਣ।
ਹਾਂਜੀ, ਖੁਸ਼ਹਾਲ।
ਪੈਸੇ ਵਧੀਆ ਹੋ ਗਏ ਬਾਈਆਂ ਕੋਲੇ, ਘਰ ਘੁਰ ਵੀ ਚੰਗੇ ਪਾਉਣ ਲੱਗ ਗਏ, ਸਾਰਾ ਸਿਸਟਮ ਹੈਗਾ, ਪਸ਼ੂਆਂ ਪਸ਼ੂ ਚੰਗੇ ਵੀ, ਪਸ਼ੂ ਧਨ ਵੀ ਸਾਰਾ ਦੁੱਧ ਘਿਓ ਦਾ ਬਈ ਘਰ ਦਾ ਹੀ।
ਘਰ ਦਾ ਹੀ ਬਈ।
ਘਰ ਦਾ।
ਠੀਕ ਹੈ, ਤੇ ਜਿਹੜਾ ਕੋਈ ਵੱਧ ਜਾਂਦਾ ਉਹ ਡੈਰੀ ਡੂਰੀ ਤੇ ਪਾ ਦਿੰਦੇ, ਨਹੀਂ ਬਈ ਹਾਂ, ਘਰਾਂ 'ਚ ਹੀ ਲੈ ਜਾਂਦੇ ਆ।
ਘਰਾਂ 'ਚ ਲੈ ਜਾਂਦੇ ਆ।
ਧੰਨਵਾਦ ਬਾਈ ਤੁਹਾਡਾ। ਤੇ ਬਾਈ ਜਰੂਰ ਆਪਾਂ ਕੋਈ ਚੀਜ਼ ਸਿੱਖਣੀ ਆ ਹਨਾ, ਮਾੜਾ ਨਾ ਪੰਜਾਬ, ਕਿਉਂਕਿ ਇਹ ਵੀ ਪੰਜਾਬੀ ਆ। ਇਹ ਚੀਜ਼ਾਂ ਹੀ ਤਾਂ ਦਿਖਾਉਣੇ ਆ ਬਈ ਪੰਜਾਬ ਦੇ ਬੰਦੇ ਕਿੰਨੇ ਮਿਹਨਤੀ ਆ, ਬਾਹਰ ਅਦਰ ਸਟੇਟ 'ਚ ਵੀ ਜਾ ਕੇ ਇਹਨਾਂ ਨੇ ਕਿੰਨਾ ਕੰਮ ਕੀਤਾ। ਤੇ ਬਹੁਤ ਸਿਸਟਮ ਹੈਗਾ। ਅੱਗੇ ਆ ਤੂੜੀ ਤਾੜੀ ਵਾਲਾ ਆਪਣੇ ਦਾ ਵੀ ਕੰਮ ਨਿਬੇੜਿਆ ਪਿਆ ਹਨਾ ਲੋਕਾਂ ਦਾ ਅੰਦਰ ਹੀ ਪਹਿਲੋਂ ਪਹਿਲ। ਤੇ ਇੱਥੇ ਸਾਰਾ ਸਿਸਟਮ ਆ, ਸਬਜ਼ੀ ਵੀ ਹਰੇਕ ਬੰਦੇ ਦੀ ਵੀ ਘਰ ਦੀ ਆ।
ਹਰੇਕ ਘਰ ਦੀ ਲੱਗੂ।
ਆ ਮੂੰਗਰੇ ਮਾਂਗਰੇ ਸਾਰਾ ਕੁਝ, ਲਸਣ ਗੰਢੇ ਆਪਦੇ ਬਾਈਆਂ ਦੇ ਲਾਉਂਦੇ ਆ, ਕੋਈ ਉਹ ਨਹੀਂਗਾ ਮੁੱਲ ਲੈਣ ਵਾਲਾ ਕੰਮ ਹੈ ਨਹੀਂ। ਦਾਲਾਂ ਸਬਜ਼ੀਆਂ, ਦਾਲਾਂ ਵੀ ਆ ਬਈ ਆਪਦੀਆਂ ਨਾ, ਛੋਲੇ ਛਾਲੇ ਵਾਧੂ ਆ ਨਾ ਬਈ, ਮੂੰਗੀ ਮਾਂਗੀ ਆਪਦੀ ਘਰ ਦੀ ਰੱਖਦੇ ਆ ਬਈ। ਤੇ ਖਰਚਾ ਇਹਨਾਂ ਦਾ 0% ਆ ਤੇ ਆਮਦਨ ਇਹਨਾਂ ਕੋਲੇ ਬਈ, ਮਿਹਨਤ ਜ਼ਿਆਦਾ ਕਰਦੇ ਆ ਨਾ ਬਈ। ਧੰਨਵਾਦ ਬਈ।
ਹਾਂਜੀ, ਸੁਣੀ ਹੈ ਜੀ ਗੱਲਬਾਤ। ਸੋ ਇਦਾਂ ਗੱਲਾਂ ਬਾਤਾਂ ਆ। ਬਾਈ ਜੀ ਹੁਣੀ ਬਹੁਤ ਸੋਹਣੀ ਗੱਲਬਾਤ ਕੀਤੀ ਹੈ। ਮੈਂ ਦੋ ਤਿੰਨ ਵਾਰੀ ਵੀਡੀਓ ਵੇਖਿਆ ਇਹ ਵੀ ਕਿੰਨੀ ਵਧੀਆ ਗੱਲ ਆ, ਹਨਾ। ਜਿਹੜੀ ਉਹਨਾਂ ਨੇ ਗੱਲ ਕੀਤੀ ਆ ਵੀ ਬੱਚਿਆਂ ਨੂੰ ਕੰਟਰੋਲ 'ਚ ਰੱਖਣਾ ਨਾ, ਆਪਣੇ ਹੱਥ 'ਚ ਹੁੰਦਾ, ਮਾਂ ਬਾਪ ਦੇ ਹੱਥ 'ਚ ਹੁੰਦਾ ਆ। ਵੀ 500 ਮੰਗਦੇ ਤਾਂ ਅਸੀਂ 100 ਦਿੰਦੇ ਆ, ਫਿਰ ਸਾਰਨਾ ਪਊਗਾ ਨਾ ਜਵਾਕ ਨੂੰ, 100 ਨਾਲ ਹੀ ਸਾਰਨਾ ਪੈਂਦਾ ਆ। ਕੁਛ ਲੋਕ ਪਤਾ ਕੀ ਕਹਿ ਦਿੰਦੇ ਆ, ਫਿਰ ਜਵਾਕ ਏਦਾਂ ਨਾ ਵਿਗੜ ਜਾਂਦੇ ਆ। ਮੈਂ ਕਹਿੰਦਾ ਜਿਹੜੀ ਬਾਈ ਨੇ ਗੱਲ ਕਹੀ ਹੈ ਨਾ, 500 ਮੰਗਿਆ ਤੇ 1000 ਦੇ ਤਾ, ਵਿਗੜਦਾ ਫੇਰ ਆ। ਅਗਲਾ ਕਹਿੰਦਾ ਬੁੜ੍ਹੇ ਕੋਲ ਪੈਸੇ ਹੈਗੇ ਆ, ਐਵੇਂ ਨਹੀਂ ਦੇਈ ਜਾਂਦਾ ਇਹ। ਸੋ ਇਹ ਗੱਲਾਂ ਬਾਤਾਂ ਆ, ਤੁਹਾਨੂੰ ਗੱਲਬਾਤ ਕਿਵੇਂ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਣਾ ਆ। ਤੇ ਬਾਕੀ ਹੁਣ ਮੈਂ ਕੀ ਕਹਾਂ, ਹੁਣ ਸਾਰੀਆਂ ਗੱਲਾਂ ਬਾਤਾਂ ਮੈਨੂੰ ਵਧੀਆ ਲੱਗੀਆਂ, ਮੈਨੂੰ ਤਾਂ ਬਹੁਤ ਵਧੀਆ ਲੱਗੀਆਂ ਗੱਲਾਂ ਬਾਤਾਂ ਸਾਰੀਆਂ। ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਣੇ ਆ ਕਿ ਵੀਰ ਜੀ ਹੁਣਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਲੱਗੀਆਂ ਆ। ਮੈਂ ਜੇ ਗੱਲ ਕਰਾਂ ਪਰਾਲੀ ਦੀ, ਤਾਂ ਮੇਰਾ ਨਾ ਆਪਣਾ ਭਾਣਜਾ ਆ ਰਾਜਸਥਾਨ ਦੇ ਵਿੱਚ, ਗੰਗਾ ਨਗਰ ਤੋਂ। ਇਹ ਵੀਰ ਜੀ ਹੁਣੀ ਅਬੋਹਰ ਕੋਲ ਰਹਿੰਦੇ ਆ, ਗੰਗਾ ਨਗਰ ਥੋੜ੍ਹੀ ਦੂਰ ਹੀ ਆ, ਗੰਗਾ ਨਗਰ ਏਰੀਏ 'ਚ ਹੀ ਰਹਿੰਦੇ ਹੋਣੇ ਆ। ਤੇ ਗੰਗਾ ਨਗਰ ਤੋਂ ਕੋਈ 50 ਕਿਲੋਮੀਟਰ ਦੂਰ ਪਿੰਡ ਆ, ਜੇ ਕੋਈ ਭਰਾ ਜਾਣਦਾ ਤਾਂ, ਰਾਮਗੜ੍ਹ ਸੰਗਰ। ਤੇ ਮੇਰਾ ਭਾਣਜਾ ਆ ਉੱਥੇ, ਦੋ ਭਾਣਜੇ ਆ, ਇੱਕ ਖੇਤੀ ਕਰਦਾ, ਆਪਦੀ ਖੇਤੀ ਕਰਦਾ, ਲੇਕਿਨ ਇੱਕ ਦੁਕਾਨਦਾਰੀ ਕਰਦਾ। ਮੇਰੇ ਕੋਲੋਂ ਹੀ ਕੰਮ ਸਿੱਖਿਆ ਸੀ ਉਹ, ਤੇ ਉਹਨੂੰ ਨਿਕੰਮਾ ਕਹਿੰਦੇ ਹੁੰਦੇ ਸੀਗੇ। ਤੇ ਜਿਵੇਂ ਘਰਾਂ 'ਚ ਹੁੰਦਾ ਹੀ ਆ ਹਨਾ ਵੀ ਇਹਨੇ ਕੁਛ ਨਹੀਂ ਕਰਨਾ ਗਾ। ਤੇ ਉਹ ਬਸ ਐਵੇਂ ਬਿਜਲੀ ਦਾ ਕੰਮ ਸਿੱਖਿਆ ਮੇਰੇ ਤੋਂ, ਛੋਟੀ ਜਿਹੀ ਦੁਕਾਨ ਬਣਾਈ। ਤਾਂ ਮੈਨੂੰ ਇੱਕ ਵਾਰ ਕਹਿੰਦਾ ਕਿ ਗੱਲ ਸੁਣਨ ਵਾਲੀ ਹੈ, ਸੁਣ ਕੇ ਜਾਇਓ, ਵੀ ਮਾਮਾ ਜੀ ਮੈਨੂੰ ਨਾ ਇੱਥੇ ਬਾਹਰ, ਮੈਂ ਕਿਹਾ ਨਹੀਂ, ਮੈਂ ਕਿਹਾ ਤੇਰੇ ਕੋਲ ਚਾਰ ਓੜੇ ਹੈਗੇ ਆ, ਜ਼ਮੀਨ ਹੈਗੀ ਆ, ਵੀ ਤੂੰ ਏਦਾਂ ਏਦਾਂ ਨਾ ਏਦਾਂ ਕੰਮ ਕਰ। ਜਿੱਦਾਂ ਹੁਣ ਬਾਈ ਹੁਣ ਦੱਸੇ ਵੀ ਅਸੀਂ ਪਰਾਲੀ ਏਦਾਂ ਮਤਲਬ ਕਿ ਵੇਚ ਕੇ ਸੰਦ ਬਣਾਏ ਆ ਆਪਦੇ ਸਾਰਾ, ਹਨਾ। ਤੇ ਮੈਂ ਉਹਨੂੰ ਏਦਾਂ ਨਾ ਸਕੀਮਾਂ ਦਿੱਤੀਆਂ ਦੋ ਤਿੰਨ ਕੁ। ਤੇ ਅੱਜ ਉਹ ਬੰਦਾ ਭਾਣਜਾ ਮੇਰਾ ਇੱਥੇ ਓਨੇ ਮੈਂ ਨਹੀਂ ਕਮਾਉਂਦਾ ਜਿੰਨੇ ਉਹ ਕਮਾਉਂਦਾ ਆ। ਸੋ ਜਿਵੇਂ ਕਹਿੰਦੇ ਹੁੰਦੇ ਨੇ ਵੀ ਪੈਸੇ ਨੂੰ ਪੈਸਾ ਖਿੱਚਦਾ, ਔਰ ਪੈਸੇ ਨੂੰ ਪੈਸਾ ਖਿੱਚਦਾ ਇਹ ਨਹੀਂ ਹੁੰਦਾ ਗਾ ਕਿ ਹਾਂਜੀ ਦੁਕਾਨ ਤਾਂ ਖੋਲ੍ਹ ਲਈ ਹੈ ਤੇ ਬਹਿਣਾ ਹੈ ਨਹੀਂ ਦੁਕਾਨ ਤੇ, ਮਿਹਨਤ ਤਾਂ ਕਰਨੀ ਪੈਣੀ ਹੈ। ਪੈਸੇ ਨੂੰ ਪੈਸਾ ਨਿਰਾ ਪੁਰਾ ਐਂ ਨਹੀਂ ਖਿੱਚਦਾ ਹੁੰਦਾ ਗਾ ਵੀ ਪੈਸਾ ਪਿਆ ਤਾਂ ਪੈਸੇ ਨੂੰ ਪੈਸਾ ਖਿੱਚਦਾ, ਏਦਾਂ ਨਹੀਂ। ਵੀ ਦੁਕਾਨ ਤਾਂ ਖੋਲ੍ਹ ਲਈ ਆ, ਠੀਕ ਆ, ਮੁੜ ਕੇ ਸ਼ਟਰ ਡਾਊਨ ਕਰਤਾ ਆ ਤੇ ਮੁੜ ਕੇ ਆਪਾਂ ਖੋਲ੍ਹੀ ਨਹੀਂ ਦੁਕਾਨ। ਤੇ ਕੰਮ ਰੋਜ਼ਾਨਾ ਕਰਨਾ ਪੈਣਾ, ਗ੍ਰਾਹਕ ਕਸਟਮਰ ਦੇਖਣੇ ਪੈਣੇ ਆ, ਸਾਰਾ ਕੁਛ, ਘਾਟੇ ਵਾਧੇ ਫਾਇਦੇ ਸਾਰੇ ਨੁਕਸਾਨ ਵੀ ਝੱਲਣੇ ਪੈਂਦੇ ਹੁੰਦੇ ਆ ਕਈ ਵਾਰੀ ਜ਼ਿੰਦਗੀ ਦੇ ਵਿੱਚ। ਸੋ ਕਈ ਚੀਜ਼ਾਂ ਹੁੰਦੀਆਂ ਆ ਜੀਵਨ ਦੇ ਵਿੱਚ, ਸਾਰੇ ਹੁੰਦੇ ਰਹਿੰਦੇ ਆ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਸਲਾਹ ਦੇਣ ਵਾਲਾ ਬੰਦਾ ਵਧੀਆ ਹੋਵੇ ਤੇ ਸਲਾਹ ਮੰਨਣ ਵਾਲਾ ਵਧੀਆ ਹੋਵੇ ਤਾਂ ਫੇਰ ਗੁਜ਼ਾਰਾ ਤਾਂ ਹੋ ਜਾਂਦਾ ਹੈ। ਹੁਣ ਸਲਾਹ ਦੇਣ ਵਾਲਾ ਵੀ ਉੱਦਾਂ ਦਾ ਹੋਵੇ ਤੇ ਸਲਾਹ ਮੰਨਣ ਵਾਲਾ ਵੀ ਉੱਦਾਂ ਦਾ ਹੋਵੇ ਤੇ ਫੇਰ ਔਖਾ ਆ। ਲੇਕਿਨ ਮੈਨੂੰ ਕਈ ਸਲਾਹ ਦਿੰਦੇ ਆ, ਵਰਤ ਕੇ ਚਲੇ ਜਾਂਦੇ ਆ, ਤੇ ਹੁਣ ਮੈਂ ਉਹਨਾਂ ਦੇ ਲਾਗੇ ਨਹੀਂ ਲੱਗਦਾ, ਤੇ ਉਹ ਗਲਤੀਆਂ ਮੇਰੇ 'ਚ ਹੀ ਕੱਢਦੇ ਆ। ਆਪਾਂ ਚੁੱਪ ਆਂ, ਆਪਾਂ ਕੀ ਤਾਂ ਕੋਈ ਨਹੀਂ, ਕਰੀ ਜਾਓ ਤੁਸੀਂ ਭਾਈ ਸਹੀ ਆ, ਤੁਸੀਂ ਵਾਕਈ ਸਹੀ ਆ। ਯੂਜ਼ ਕੀਤਾ, ਬਾਅਦ 'ਚ ਜਿੱਦਾਂ ਘਿਓ 'ਚੋਂ ਬੀਬੀਆਂ ਮੱਖੀ ਕੱਢ ਕੇ ਬਾਹਰ ਮਾਰਦੀਆਂ, ਐਵੇਂ ਬਾਹਰ ਮਾਰਿਆ। ਮੈਂ ਨਹੀਂ ਬੋਲਣਾ, ਮੈਂ ਕਿਹਾ, ਆਪਾਂ ਕੁਛ ਨਹੀਂ ਕਹਿਣਾ, ਬੋਲੋ ਤੁਸੀਂ, ਨਿੰਦੀ ਜਾਓ ਮਨਜੀਤ ਨੂੰ, ਤੁਸੀਂ ਨਿੰਦੀ ਜਾਓ, ਬਸ ਮੇਰਾ ਜਿਹਨੂੰ ਪਤਾ ਆ, ਉਹਨੂੰ ਪਤਾ ਆ ਵੀ ਮੈਂ ਕੀ ਚੀਜ਼ ਆ। ਬਾਕੀ ਟੈਨਸ਼ਨ ਨਹੀਂ ਲੈਣੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.